ਗੋਰੀ ਗੋਰੀ ਵੀਣੀ ਨੂੰ, ਹਕ, ਗੋਰੀ ਗੋਰੀ ਵੀਣੀ ਨੂੰ ਚੰਨਾ ਚੂੜੀਆਂ ਚੜ੍ਹਾ ਦੇਵੇ। ਓ ਕੇਜਰੀਵਾਲ ਆਪਦੇ ਭਗਤਾਂ ਦੇ ਚੂੜੀਆਂ ਚੜ੍ਹਾ ਦੇਵੇ। ਮੈਨੂੰ ਮੇਰੇ ਪਿਆਰ ਵਾਲੀਆਂ, ਹੋਏ ਇਹਨਾਂ ਨੂੰ ਤੇਰੇ ਪਿਆਰ ਵਾਲੀਆਂ ਹੱਥਕੜੀਆਂ ਲਵਾ ਦੇਵੇ, ਮੈਨੂੰ ਮੇਰੇ ਪਿਆਰ ਵਾਲੀਆਂ। ਪੰਜਾਬ ਦੇ ਲੋਕੋ, ਤੁਸੀਂ ਕਹੋਗੇ ਝਾੜੂ ਜਿਹਾ ਚੱਕ ਕੇ ਖੜ੍ਹ ਗਿਆ। ਝਾੜੂ ਚੱਕ ਕੇ ਤਾਂ ਖੜ੍ਹਾ ਕਿ ਕੇਜਰੀਵਾਲ ਉਹਨਾਂ ਵਿਅਕਤੀਆਂ ਨੂੰ ਅੱਗੇ ਲੈ ਕੇ ਆਉਂਦਾ, ਉਹਨਾਂ ਵਿਅਕਤੀਆਂ ਨੂੰ ਅਹੁਦੇ ਦਿੰਦਾ ਜਿਹੜੇ ਐਂ ਕਰਦੇ। ਮੈਨੂੰ ਮੇਰੇ ਪਿਆਰ ਵਾਲੀਆਂ। ਕੇਜਰੀਵਾਲ ਜੀ, ਕੇਜਰੀਵਾਲ ਜੀ, ਕੇਜਰੀਵਾਲ ਜੀ, ਕੇਜਰੀਵਾਲ ਜੀ। ਹੁਣ ਮੈਂ ਗੱਲ ਕਰਨ ਲੱਗਿਆ ਕੁੰਵਰ ਵਿਜੇ ਪ੍ਰਤਾਪ ਦੀ, ਜਿਹਨੂੰ ਇਹਨਾਂ ਨੇ ਕਹਿੰਦੇ ਵੀ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ। ਸੱਚੀ ਕੀਤਾ ਨਾ? ਹਾਂ, ਕੀਤਾ। ਜਿਹਨੂੰ ਪਾਰਟੀ ਦੇ ਵਿੱਚੋਂ ਸਸਪੈਂਡ ਕੀਤਾ ਤੇ ਕੀਤਾ ਕਾਹਦੇ ਵਾਸਤੇ ਆ, ਉਹ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਆ, ਉਹ ਝਾੜੂ ਵਾਲਿਆਂ ਦੇ ਖੁਦ ਖਿਲਾਫ ਆ ਔਰ ਉਹਨਾਂ ਦੇ ਕੰਮਾਂ ਦੇ, ਉਹਨਾਂ ਦੀਆਂ ਨੀਤੀਆਂ ਦੇ ਖਿਲਾਫ ਆ। ਪਰ ਮੈਂ ਕੇਜਰੀਵਾਲ ਸਾਹਿਬ, ਜਿਹੜਾ ਤੁਹਾਨੂੰ ਐ ਕਰਦਾ, ਤੁਹਾਨੂੰ ਉਹੀ ਚੰਗਾ ਲੱਗਦਾ। ਤਾਂ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਭਗਵੰਤ ਮਾਨ ਜੀ, ਇੱਧਰ ਤੁਸੀਂ ਵੀ ਕਰੋ ਖਿਆਲ ਜੀ, ਤੁਸੀਂ ਕਿੱਧਰ ਫਿਰਦੇ ਆ? ਇਹ ਉਹੀ ਕੁੰਵਰ ਵਿਜੇ ਪ੍ਰਤਾਪ ਆ ਜਿਹਦੀਆਂ ਤੁਸੀਂ ਗੱਲਾਂ ਮੀਡੀਆ ਦੇ ਸਾਹਮਣੇ ਕਰਦੇ ਸੀ ਕਿ ਇਹਦੇ ਵਰਗਾ ਇਮਾਨਦਾਰ ਬੰਦਾ ਕੋਈ ਨਹੀਂ, ਇਹਦੇ ਵਰਗਾ ਆਹ ਬੰਦਾ ਕੋਈ ਨਹੀਂ, ਕਿਉਂਕਿ ਉਦੋਂ ਪੰਜਾਬ ਦੇ ਲੋਕਾਂ ਦਾ ਤੇ ਪੰਜਾਬ ਦੇ ਸਿੱਖਾਂ ਦਾ ਧਿਆਨ ਕੁੰਵਰ ਵਿਜੇ ਪ੍ਰਤਾਪ ਤੇ ਸੀਗਾ। ਤੇ ਤੁਸੀਂ ਉਸ ਟਾਈਮ ਤੇ ਲਾਲਾ ਲਾਲਾ ਕਰਤੀ, ਹੁਲੀ ਹੁਲੀ ਕਰਾਤੀ ਤੇ ਅੱਜ ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੀਤਾ। ਇਹਦਾ ਮਤਲਬ ਇਹ ਆ ਕਿ ਤੁਸੀਂ ਅੰਗਰੇਜ਼ਾਂ ਦੀ ਸੋਚ ਤੇ ਆ ਤੇ ਅੰਗਰੇਜ਼ਾਂ ਨੂੰ ਬਗਾਵਤ ਚੰਗੀ ਨਹੀਂ ਲੱਗਦੀ ਸੀ, ਉਹਨਾਂ ਰਾਜਿਆਂ ਨੂੰ ਬਗਾਵਤ ਚੰਗੀ ਨਹੀਂ ਲੱਗਦੀ ਸੀ ਜਿਹੜੇ ਰਾਜੇ ਲੋਕਾਂ ਤੇ ਅਤਿਆਚਾਰ ਕਰਦੇ ਸੀ। ਉਹਨਾਂ ਅੰਗਰੇਜ਼ਾਂ ਨੂੰ ਬਗਾਵਤ ਚੰਗੀ ਨਹੀਂ ਲੱਗਦੀ ਸੀ ਜਿਹੜੇ ਅੰਗਰੇਜ਼ਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਸਾਨੂੰ ਆਜ਼ਾਦੀ ਚਾਹੀਦੀ ਆ। ਪਰ ਇਹ ਬਗਾਵਤ ਪੰਜਾਬ ਦੇ ਲੋਕ ਤਾਂ ਤੁਹਾਡੇ ਤੇ 2023 ਦੀ ਕਰੀ ਜਾਂਦੇ ਆ, ਤੁਸੀਂ ਉਹਨਾਂ ਦੀ ਸੁਣਦੇ ਨਹੀਂ ਸੀ। ਹੁਣ ਤੁਸੀਂ ਪੰਜਾਬ ਦੇ ਲੋਕਾਂ ਨੂੰ ਤਾਂ ਡਿਸਮਿਸ ਕਰ ਨਹੀਂ ਸਕਦੇ, ਪੰਜਾਬ ਦੇ ਲੋਕਾਂ ਨੂੰ ਸਸਪੈਂਡ ਤਾਂ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਨੇ ਖੁਦ ਤੁਹਾਨੂੰ ਖੂੰਜੇ 'ਚ ਪਾਉਣਾ, ਕੁੱਜੇ 'ਚ। ਜਿਵੇਂ ਇਹ ਤੁਸੀਂ ਗਾਣਾ ਤੁਹਾਡੇ ਤੇ ਲੱਗੂਗਾ, ਅਖੇ ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਨਹੀਂ ਮੈਂ ਕੁੱਜੇ ਵਿੱਚ ਆਊਂਗਾ ਸਵਾਹ ਬਣ ਕੇ, ਮੈਥੋਂ ਮਰਿਆ ਨਹੀਂ ਜਾਣਾ। ਇਹਨਾਂ ਤਾਅਨਿਆਂ ਦੇ ਵਿੱਚ ਕਿ ਯਾਰ ਭਗਵੰਤ ਮਾਨ ਹਾਰ ਗਿਆ, ਕੇਜਰੀਵਾਲ ਦਾ ਫੱਟਾ ਜਿਹੜਾ ਕਿ ਫੱਟੀ 'ਚ ਕਿੱਲ ਗੱਡੇ ਗਏ। ਸੱਚੀ ਗੱਲ ਆ ਵੇ, ਸੱਚੀ ਗੱਲ ਆ।
ہن میں ایتھے ایہہ گل کہنا کہ تہانوں جیہڑی بغاوت چنگی نہیں لگدی، ایہہ سدھے طور تے پتہ لگدا کہ تسیں ہن ایس ٹائم انگریزاں دی سوچ تے چل رہے آ۔ چلو اسیں مندے آں تہاڈا کنور وجے پرتاپ غلط ہو سکدا، تے میں اج ایہہ وی کہنا کہ میں کنور وجے پرتاپ دے حق وچ نہیں کھڑا، کیونکہ میں تاں 2021-20 دے وچ کہہ تا سی جدوں اوہنے پارٹی جوائن کرنی سی کہ توں بیلیا تیرا کچھ نہیں بننا ایتھے۔ تاں کنور وجے پرتاپ جی دا ایہہ وی نہیں پتہ ہن دوجی پارਟੀ کدوں بدلن، ایہہ چلو چھڈو۔ اچھا، ہن میں ایہہ گل کہوں گا کہ تسیں جے تہاڈا کنور وجے پرتاپ غلط سی تاں تسیں غلط بندیاں نوں پارٹی چوں باہر کردے تاں اسیں تہاڈے نال آں۔ کیجریوال صاحب کتے سچی نہ گل من لو جی۔ ہن میں تہانوں اک گل کہنا، جے پارٹی ਦੇ ਵਿੱਚੋਂ سسپینڈ کرنا سی تاں سب توں پہلاں اوس بیبا سربجیت کور مانوکے نوں کردے، جنہاں نے NRI دی کوٹھی دبی سی۔ ہو چنا پیار والیاں مینوں چوڑیاں چڑھا دیوے۔ پر جیہڑیاں تہاڈے پیار دیاں چوڑیاں پائی پھردا، اوہ کدے وی پارٹی چوں باہر نہیں جاندا۔ تے میں سربجیت کور بھین توں معافی چاہنا، مانوکے توں، کہ بھینے میں پہلاں وی بول کے ہٹیا، گل آپدے تے نہ لاویں، توں ساڈی بھین آ۔ دوجی گل کہ آہ جیہڑا رولا اس توں بعد پیا، کٹارو چک دا رولا پیا، کٹارو چک نوں باہر نہیں کیتا تسیں، کٹارو چک نوں سسپینڈ نہیں کیتا تسیں، کیہڑی گلوں؟ کنے رولے پے گئے؟ کیونکہ آخر نوں فیر گانا اوہی لگ جاندا ہے کہ گوری گوری وینی، آہ گوری گوری وینی، چنا چوڑیاں چڑھا دیوے، ہائے کیجریوال ਚੂੜੀਆਂ ਚੜ੍ਹਾ ਦੇਵੇ ਸਾਨੂੰ ਸਾਡੇ ਪਿਆਰ ਵਾਲੀਆਂ, ਸਾਨੂੰ ਸਾਡੇ ਪਿਆਰ ਵਾਲੀਆਂ, ਸਾਨੂੰ ਸਾਡੇ ਅਹੁਦੇ ਵਾਲੀਆਂ, ਉਹ ਹੱਥਕੜੀਆਂ ਲਵਾ ਦੇਵੇ। ਬਸ ਉਹ ਕਹਿੰਦਾ ਜੇ ਆਪ ਹਮਾਰੇ ਐਸੇ ਗਾਣੇ ਗਾਓਗੇ तो हम आपके साथ हैं। ਤੇ ਕੁੰਵਰ ਵਿਜੇ ਪ੍ਰਤਾਪ ਨੇ ਤੁਹਾਡੇ ਗਾਣੇ ਨਹੀਂ ਗਾਏ। ਉਸ ਤੋਂ ਬਾਅਦ ਆ ਜਾਓ, ਰੌਲਾ ਕਿਹਦਾ ਪਿਆ? ਰੌਲਾ ਪਿਆ ਤੁਹਾਡੇ ਫੌਜਾ ਸਿੰਘ ਸਰਾਰੀ ਮੰਤਰੀ ਦਾ, ਜਿਹੜੇ ਘਪਲੇ ਦੀ ਗੱਲ ਹੁੰਦੀ ਸੀ, ਤੇ ਉਸ ਟਾਈਮ ਤੇ ਵੀ ਉਹਨੂੰ ਪਾਰਟੀ ਚੋਂ ਬਾਹਰ ਨਹੀਂ ਕੀਤਾ। ਕਿਹੜੀ ਗੱਲੋਂ ਨਹੀਂ ਕੀਤਾ, ਕਿਉਂ ਨਹੀਂ ਕੀਤਾ? ਇਸ ਗੱਲ ਦਾ ਜਵਾਬ ਦਿਓ। ਤੁਸੀਂ ਕਿਉਂ ਨਹੀਂ ਜਵਾਬ ਦਿੰਦੇ? ਹਲੇ ਇੱਥੇ ਗੱਲ ਨਹੀਂ ਰੁਕਣੀ, ਹਲੇ ਤੁਰੇ ਚੱਲੋ। ਫੇਰ ਤੁਹਾਡੇ ਆਹ ਜਿਹੜਾ ਕਹਿ ਲਓ ਇੱਕ ਟਰਾਲੀ ਚੋਰੀਆਂ ਵਾਲਾ MLA ਦਾ ਰੌਲਾ ਪਿਆ, ਜਿਹਦੇ ਤੇ ਪਰਚਾ ਤੇ ਕਾਰਵਾਈ ਤਾਂ ਕੀ ਹੋਣੀ ਸੀ, ਤੁਸੀਂ ਉਹਨੂੰ ਪੁੱਛਿਆ ਤੱਕ ਨਹੀਂ ਕਿ ਟਰਾਲੀਆਂ ਗਈਆਂ ਕਿੱਥੇ। ਤਾਂ ਫੇਰ ਕਿ ਕਿਤੇ ਉਹਨੇ ਵੀ ਗਾਣਾ ਗਾਇਆ ਸੀ, ਸਾਨੂੰ ਸਾਡੇ ਪਿਆਰ ਵਾਲੀਆਂ, ਸਾਨੂੰ ਸਾਡੇ ਪਿਆਰ ਵਾਲੀਆਂ, ਉਹ ਹੱਥਕੜੀਆਂ ਲਵਾ ਦੇਵੇ।
ایہہ کیونکہ اوہ ایں کردے رہندے، جیہڑا جھاڑو پلوسدا اوہ لوکاں دا خون چوسدا۔ تہاڈے اس توں بعد رولا پیندا آ تہاڈا جیہڑا آکھے وے میں جھاڑو اتے مر مٹی، کیجریوال دا مکھڑا ویہندیاں سار وے میں جھاڑو اتے مر مٹی، اوہدا رولا پیا، اوہ کی کچھ بولیا، اوہنوں باہر نہ کیتا۔ تے کنور وجے پرتاپ نے ہلے کچھ نہ کیتا، کلی بغاوت کیتی تے اوہنوں سسپینڈ کیتا۔ ایتھوں پتہ لگدا کہ تہانوں بغاوت پسند نہیں رہی۔ ہن تہانوں بغاوت پسند نہیں رہی، پر اصل دے وچ 2027 ਦੇ ਵਿੱਚ اک گل عام لوک لاؤن گے، کہندا ਚਾਦਰ ਮੈਲੀ ਝਾੜੂ ਵਾਲਿਆ, ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਚਾਦਰ ਮੈਲੀ ਤੇ ਸਾਬਣ ਥੋੜ੍ਹਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਮਿਟਣੇ ਪਾਪਾਂ ਵਾਲੇ, ਨਾਲੇ ਰੋਵੇਂਗਾ ਫਿਰ ਧੋਵੇਂਗਾ, ਨਾਲੇ ਰੋਵੇਂਗਾ ਫਿਰ ਧੋਵੇਂਗਾ। ਘਰੋਂ ਬਾਹਰ ਕਿਹਨੂੰ ਕਰਦੇ ਆ? کنے جنیاں دے رولے پے گئے تہاڈے۔ اک آ تہاڈا مانوکے والا، آ جیہڑا کی مانوکے والا کھینا بیلی ملوک جیہڑا جیتو والا، اوہنے غریب بندیاں دے چڈے پڑوا کے رکھ تے، کم توں بہا تے گھرے، اوہنوں تاں کسے نے سسپینڈ نہیں کیتا، کیونکہ اوہ وی جیہڑا تاں ایہہ کہندا کہ کیجریوال رب آ تے بھگونت مان ਰੱਬ ਦਾ ਚੇਲਾ جاں بھگت کہہ دیندا، تاں فیر اوہ تاں تسیں اوہدے ہتھ کڑیاں عہدے والیاں پا دیندے کہ سانبھ عہدہ۔ کنے کنے گنائی جاواں۔ ہن تہاڈے آ فیر فوجا سنگھ سراری دا رولا پے گیا۔ رولا کی پیا؟ آکھے جی ایہدے کر کے اک سرپنچ دنیا چھڈ گیا، ماں دا پت گیا، دادی دا پوترا گیا تے بھین دا بھرا گیا۔ تسیں کچھ نہیں کیتا۔ تے تسیں اوہناں بندیاں نوں باہر کری جاندے آ جیہڑے بندے تہاڈے کالے چٹھے کہندے آ کہ نہیں یار، ہلے ککھ نہیں ہویا۔ کمال ہو گئی جی۔ پنجاب تہاڈے توں سوال پچھدا تاں جیلاں چ جاندا، تہاڈا MLA تہاڈے توں جواب پچھدا تے اوہ پارٹی چوں باہر جاندا۔ تاں ہن اسیں تہانوں جنرل اڈائر نہ کہیے تاں کی آکھیے؟ تسیں اس گل دا جواب دیو۔ میں تہانوں فیر توں کہنا کہ جیہڑے ایہہ لوک سی پنجاب دے، میں تاں 2020 ਦੇ وچ دسیا سی کہ جیہڑے نمونیاں تے تسیں اکھ رکھی بیٹھے آ، ایہہ تہاڈے نال نہیں نبھنے۔ پگاں دے رنگ چینج ہون گے، پر لوک چینج نہیں ہونے۔ پر لوکاں نے دھیان نہیں دتا تے جھاڑو جھاڑو کیتا تے اج جھاڑو تہاڈے سامنے آ، فیر پھڑی رکھو ایہنوں، ایہہ پچھتاؤن گے۔
ਫੇਰ ਤੁਹਾਡਾ ਜਿਹੜਾ ਕਹਿ ਲਓ ਆਹ ਡਿੰਪੀ ਢਿੱਲੋਂ, ਇਹਦੀ ਬੱਸ ਥੱਲੇ ਜਿਹੜਾ ਕਹਿ ਲਓ ਬੱਸ ਦੇ ਨਾਲ ਉਹ ਹੋਏ ਆ, ਇਹਨੇ ਮਾਫੀ ਤੱਕ ਨਾ ਮੰਗੀ। ਚਲੋ ਇਹਨੇ ਕੋਈ ਜਾਣ ਕੇ ਤਾਂ ਨਹੀਂ ਕਰਾਇਆ ਸੀ, ਕੋਈ ਡਰਾਈਵਰ ਨੇ ਜਾਣ ਕੇ ਨਹੀਂ ਕੀਤਾ ਸੀ, ਪਰ ਬੱਸਾਂ ਤੇਜ਼ ਜਾਂਦੀਆਂ, ਹਾਰਨ ਤੇ ਹਾਰਨ ਆਉਂਦਾ। ਮੈਂ ਕਿਸੇ ਡਰਾਈਵਰ ਨੂੰ ਮਾੜਾ ਨਹੀਂ ਆਂਹਦਾ, ਉਹਨੇ ਤਾਂ ਵਿਚਾਰੇ ਨੇ ਤਨਖਾਹ ਲੈਣੀ ਆ, ਜੇ ਉਹ ਟਾਈਮ ਪੂਰਾ ਨਹੀਂ ਕਰਦਾ ਤੇ ਉਹਦੇ ਬੱਚੇ ਭੁੱਖੇ ਪੈ ਜਾਣਗੇ, ਤਾਂ ਉਹਨੂੰ ਬਾਹਰ ਨਾ ਕੀਤਾ। ਕਿੰਨਿਆਂ ਦੇ ਰੌਲੇ ਗਿਣਾਵਾਂ। ਫੇਰ ਤੁਹਾਡਾ ਇੱਕ ਆਹ ਜਿਹੜਾ ਕੀ ਆਹ ਮਾਨਸੇ ਵਾਲਾ ਜਿਹੜਾ ਜਿੱਤਿਆ, ਉਹਨੂੰ ਤੁਸੀਂ ਕੀ ਕਿਹਾ ਕਿ ਇਹਦਾ ਉਹ ਆ ਗਿਆ ਜੀ, ਇਹਦੇ ਸਬੂਤ ਆ ਗਏ, ਤੇ ਦੂਜੇ ਪਾਸੇ ਉਹਨੂੰ ਕਲੀਨ ਚਿੱਟ ਮਿਲ ਗਈ। ਕਲੀਨ ਚਿੱਟ ਕਿਉਂ ਦਿੰਦੇ ਆ? ਕਿੱਥੋਂ ਮਿਲਦੀ ਕਲੀਨ ਚਿੱਟ? ਕੌਣ ਦਿੰਦਾ? ਤੁਹਾਡੇ ਫਿਰ ਸਬੂਤ ਨੇ ਫਲ ਕਿਉਂ ਗਏ? ਤੁਸੀਂ ਇਹ ਦੱਸੋ। ਆਖਰ ਦੇ ਵਿੱਚ ਇੱਕ ਗੱਲ ਕਹੂੰਗਾ ਕਿ ਪੰਜਾਬ ਦੇ ਲੋਕਾਂ ਨੂੰ काजलों की धार से मारा गया, नहीं हथियारों से मारा गया। ਪੰਜਾਬ ਦੇ ਲੋਕਾਂ ਨੂੰ काजलों की धार से मारा गया, नहीं हथियारों से मारा गया। कत्ल हमारा लग रहा है खुदकुशी। सुनो, कत्ल इनका लग रहा है खुदकुशी, पर इन्हें प्यार से इतना मारा गया। ਪੰਜਾਬ ਦੇ ਲੋਕੋ, ਬਚੋ, ਇਹਨਾਂ ਰਾਜਨੀਤਿਕ ਲੀਡਰਾਂ ਤੋਂ ਬਚੋ। ਜੇ ਤੁਸੀਂ ਆਪਦੇ ਪੜਦਾਦਿਆਂ ਵੱਲ ਝਾਕੋ ਤਾਂ ਉਹਨਾਂ ਨੇ ਤੁਹਾਡੇ ਪਿਓਆਂ ਤੇ ਮਾਵਾਂ ਦਾ ਬੇੜਾ ਗਰਕ ਕਰਤਾ। ਜੇ ਤੁਸੀਂ ਆਪਦੇ ਪਿਓਆਂ ਵੱਲ ਝਾਕੋ ਤਾਂ ਉਹਨਾਂ ਨੇ ਤੁਹਾਡਾ ਬੇੜਾ ਗਰਕ ਕਰਤਾ। ਤੇ ਜੇ ਅੱਜ ਤੁਹਾਡੇ ਵੱਲ ਝਾਕੀਏ, ਤੁਸੀਂ ਆਪਦੇ ਪੁੱਤਾਂ ਦਾ ਬੇੜਾ ਗਰਕ ਕਰਤਾ, ਆਪਦੀਆਂ ਧੀਆਂ ਦਾ ਬੇੜਾ ਗਰਕ ਕਰਤਾ, ਤਾਂ ਆਪਾਂ ਸਰਕਾਰਾਂ ਤੋਂ ਆਸ ਕੀ ਰੱਖੀ ਬੈਠੇ ਆਂ? ਜਾਗੋ ਜਾਗੋ ਹੋਇਆ ਸਵੇਰਾ ਗਿਆ, ਜਿਵੇਂ ਕਹਿੰਦੇ ਆ, ਜਾਗੋ ਜਾਗੋ ਹੋਇਆ ਸਵੇਰਾ, ਨਿਕਲਿਆ ਸੂਰਜ ਗਿਆ ਹਨੇਰਾ। ਹਨੇਰਾ ਦਿਨ ਤੇ ਜਾਈ ਜਾਂਦੇ ਆ, ਪਰ ਤੁਹਾਡੇ ਦਿਮਾਗ ਦੇ ਵਿੱਚੋਂ ਉਹ ਚੀਜ਼ਾਂ ਨਹੀਂ ਜਾਂਦੀਆਂ ਜਿਹੜੀਆਂ ਤੁਸੀਂ ਸਰਕਾਰ ਤੇ ਅੱਖ ਟਿਕਾਈ ਖੜ੍ਹੇ ਆ। ਯਾਦ ਰੱਖੋ। ਤਾਂ ਮੈਂ ਆਖਰ ਨੂੰ ਕੁੰਵਰ ਵਿਜੇ ਪ੍ਰਤਾਪ ਨੂੰ ਇਹ ਕਹੂੰਗਾ ਕਿ ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਆਖਰ ਕਹਾਵਤ ਸੁਣਦੇ ਹੁੰਦੇ ਆ, ਇਧਰੋਂ ਪੱਟ ਕੇ ਇਧਰ ਲਾਉਣਾ। ਤਾਂ ਤੇਰਾ ਵੀਰ ਹਾਲ ਇਹ ਨਾ ਹੋ ਜੇ ਕਿ ਹੁਣ ਤੂੰ ਇਧਰੋਂ ਪੈਰ ਪੱਟੇ ਤਾਂ ਦੂਜੇ ਪਾਸੇ ਜਾਂਦਾ ਰਵੇਂ, ਹੱਥ ਕੱਖ ਨਹੀਂ ਆਉਣਾ ਬੇਕਦਰੇ, ਬਸ ਯਾਰ ਬਦਲਦੀ ਰਹਿ ਜਾਏਂਗੀ। ਤਾਂ ਯਾਰ ਬਦਲੇਗਾ, ਤੇਰੇ ਹੱਥ ਪੱਲੇ ਕੱਖ ਨਹੀਂ ਆਉਣਾ। ਬਾਕੀ ਇੱਕ ਫਿਰ ਮੈਨੂੰ ਉਹ ਗਾਣਾ ਜਿਹਾ ਬੜਾ ਵਧੀਆ ਲੱਗਿਆ ਯਾਰ, ਇੱਕ ਵਾਰੀ ਤੁਸੀਂ ਵੀ ਸੁਣੋ। ਹੋ ਗੋਰੀ ਗੋਰੀ ਵੀਣੀ ਏ, ਝਾੜੂ ਸਾਹਿਬ, ਗੋਰੀ ਗੋਰੀ ਵੀਣੀ ਏ, ਓ ਚੰਨਾ ਚੂੜੀਆਂ ਚੜ੍ਹਾ ਦੇਵੇ। ਕੇਜਰੀਵਾਲ ਉਹਨਾਂ ਦੇ ਜਿਹੜੀ ਤੇਰੀ ਲਾਲਾ ਲਾਲਾ ਕਰਦੇ, ਉਹਨਾਂ ਦੇ ਚੂੜੀਆਂ ਚੜ੍ਹਾ ਦੇਵੇ।
ਉਹਨਾਂ ਦੇ ਬੜੇ ਪਿਆਰ ਵਾਲੀਆਂ, ਹਾਏ ਉਹਨਾਂ ਦੇ ਅਹੁਦੇ ਵਾਲੀਆਂ, ਉਹ ਹੱਥ ਖੜੀਆਂ ਲਵਾ ਦੇਵੇ। ਓਏ ਉਹਨਾਂ ਦੇ ਅਹੁਦੇ ਵਾਲੀਆਂ, ਤੂੰ ਹੱਥ ਕੜੀਆਂ ਲਵਾ ਦੇਵੇ। ਲੋਕੋ ਹੱਸੋ ਜੇ ਨਾ, ਸਮਝਣ ਵਾਲੇ ਸਮਝ ਗਏ, ਕਿਆ ਜਾਣੇਂਗੇ ਅਣਜਾਣ। ਤੁਸੀਂ ਪਾਰਟੀ ਦੇ ਵਿੱਚੋਂ ਡਿਸਮਿਸ ਉਹਨਾਂ ਬੰਦਿਆਂ ਨੂੰ ਕਰਦੇ ਜਿਨ੍ਹਾਂ ਬੰਦਿਆਂ ਨੇ ਵਾਕਈ ਲਾਲਾ ਲਾਲਾ ਕੀਤੀ ਸੀ ਪੰਜਾਬ ਦੇ ਲੋਕਾਂ ਨਾਲ, ਤੇ ਪੰਜਾਬ ਦੇ ਲੋਕ 27 ਦੇ ਵਿੱਚ ਤੁਹਾਡੇ ਨਾਲ ਖੜ੍ਹ ਜਾਂਦੇ। ਪਰ ਮੈਂ ਅੱਜ ਕਹਿਣਾ ਕਿ ਮੈਂ ਇੱਕ ਗੱਲ ਕਹੂੰਗਾ ਕਿ ਕਫ਼ਨ ਮੁਰਦਿਆਂ ਵਾਸਤੇ ਹੁੰਦਾ, ਪਰ 27 ਦੇ ਲੋਕ ਤੁਹਾਡੇ ਝਾੜੂ ਤੇ ਪਾ ਕੇ ਅੱਗ ਲਾ ਦੇਣਗੇ, ਯਾਦ ਰੱਖ ਲਓ।